ਲੈ ਬਈ, ਅੱਜ ਤੋਂ ਬਾਅਦ ਮੇਰਾ ਕੋਈ ਰਿਸ਼ਤੇਦਾਰ ਮੈਨੂੰ ਵਿਆਹ ਦਾ ਕਾਰਡ ਨਾ ਭੇਜੇ। ਐਵੇਂ ਮੂੰਹ ਚਾ ਕੇ ਕਾਰਡ ਭੇਜ ਦਿੰਦੇ ਹੋ। ਜਿਹੜਾ ਆਹ ਕਾਰਡ ਆ ਗਿਆ ਨਾ ਜੀ, ਬਸ ਮੈਂ ਇਹਦੀ ਵੇਟ ਕਰ ਰਿਹਾ ਸੀ। ਇਹ ਮਹਾਰਾਜ ਕੋਈ ਛੋਟਾ ਮੋਟਾ ਕਾਰਡ ਨਹੀਂ ਹੈ। ਆਹ ਨੇੜੇ ਆ ਕੇ ਕੈਮਰਾਮੈਨ ਦਿਖਾਇਆ ਜਾਵੇ। ਇਹ ਹੈ ਮੈਟ ਗਾਲਾ ਕਾਰਡ ਬ్రో। ਇਹ ਹੈਗਾ ਡੈਂਡਿਜ਼ਮ ਇਹਨਾਂ ਦਾ ਥੀਮ ਹੈ। ਉਹ ਤੁਹਾਡੀ ਭੈਣ ਨੂੰ ਆ ਕੀ ਨਿਕਲਿਆ ਵਿੱਚੋਂ? ਹਾਂਜੀ, ਇਹ ਜ਼ਰੂਰੀ ਨੋਟ ਆ ਲਓ ਜੀ। ਇਹ ਤੇ ਲਿਖਿਆ ਜੀ, "The use of the cell phone and the recording of the device and the prohibited in the evening." ਇਹ ਕਹਿੰਦੇ ਆਪਦੇ ਆਪਦੇ ਫੋਨ ਕੱਢ ਕੇ ਉੱਥੇ ਰੀਲਾਂ ਨਾ ਬਣਾਉਣ ਲੱਗ ਪਿਓ। ਤੇਰੇ ਵਿਆਹ ਦਾ ਕਾਰਡ ਪੜ੍ਹ ਕੇ ਤਾਂ ਐਵੇਂ ਹੀ ਦਿਲ ਭਰ ਆਇਆ ਨਹੀਂ। ਸੋਹਣੀਏ, ਅਸੀਂ ਵਿਆਹ ਦੇ ਕਾਰਡ ਹੁਣ ਨਹੀਂ ਫੜਦੇ, ਸਾਨੂੰ ਆ ਗਿਆ ਮੈਟ ਗਾਲਾ ਦਾ ਕਾਰਡ। ਓਏ ਹੋਏ, ਹੁਣ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ। ਓਏ ਹੋਏ ਹੋਏ, ਹਾਏ ਮੈਂ ਮਰ ਜਾ। ਕੋ ਚੇਅਰ ਤੇ ਬੈਠਾ ਏਸੈਪ ਰੌਕੀ ਤੇ ਉਹਦੇ ਉੱਤੇ ਬੈਠਾ ਫਰੈਲ ਵਿਲੀਅਮ। ਬੱਲੇ ਬੱਲੇ, ਜਿਹੜੀ ਵੱਡੀ ਸਾਰੀ ਚੇਅਰ ਆ, ਆਨਰੇਬਲ ਚੇਅਰ, ਉੱਤੇ ਲੈਬਰੋਨ ਜੇਮਸ ਬੈਠਾ, ਉਹਦਾ ਕੱਦ ਬਹੁਤ ਬੜਾ ਬਾਈ। ਬੈਠੋ ਮਹਾਰਾਜ, ਕੁਰਸੀ ਕੌਣ ਛੱਡਦਾ? ਤੇ ਅੰਨਾ ਵਿੰਟੂਰ ਜੀ ਜਿਹੜੇ ਆ, ਉਹ ਵੀ ਬੈਠੇ ਨੇ। ਬੱਲੇ ਬੱਲੇ ਜੀ, ਨਹੀਂ ਅੰਨਾ ਮੰਟੂਰੇ ਜਿਹਨੇ ਸਾਨੂੰ ਬੁਲਾਇਆ ਇੱਥੇ। ਅੱਗੇ ਲਿਖਿਆ ਕਿ ਇਹ ਨਿਯੋਤਾ ਸਿਰਫ ਇੱਕ ਵਿਅਕਤੀ ਲਈ ਹੈ। ਅੱਛਾ ਅੱਛਾ, ਪਰ ਪਰਸਨ ਪਰ ਪਲੇਟ ਵਾਲਾ ਹਿਸਾਬ ਆ, ਨਹੀਂ ਮੈਂ ਤੁਹਾਨੂੰ ਲੈ ਜਾਣਾ ਸੀ। ਕੋਈ ਗਾਹ ਨੂੰ ਸਹੀ। So Monday the fifth of the May at the half of the after of the five o'clock. So suggest ਵੀ ਮੈਂ ਕਿੱਦਾਂ ਦਾ ਕੋਟ ਪਾ ਕੇ ਜਾਵਾਂ ਤੇ ਟੌਰ ਕੱਢ ਕੇ ਜਾਵਾਂ, ਪਤਾ ਲੱਗੇ ਪੰਜਾਬੀ ਆ ਗਏ ਓਏ। ਲੈ ਬਈ, ਅੱਜ ਤੋਂ ਬਾਅਦ ਮੇਰਾ ਕੋਈ ਰਿਸ਼ਤੇਦਾਰ ਮੈਨੂੰ ਵਿਆਹ ਦਾ ਕਾਰਡ ਨਾ ਭੇਜੇ। ਐਵੇਂ ਮੂੰਹ ਚਾ ਕੇ ਕਾਰਡ ਭੇਜ ਦਿੰਦੇ ਹੋ। ਜਿਹੜਾ ਆਹ ਕਾਰਡ ਆ ਗਿਆ ਨਾ ਜੀ, ਬਸ ਮੈਂ ਇਹਦੀ ਵੇਟ ਕਰ ਰਿਹਾ ਸੀ। ਇਹ ਮਹਾਰਾਜ ਕੋਈ ਛੋਟਾ ਮੋਟਾ ਕਾਰਡ ਨਹੀਂ ਹੈ। ਆਹ ਨੇੜੇ ਆ ਕੇ ਕੈਮਰਾਮੈਨ ਦਿਖਾਇਆ ਜਾਵੇ। ਇਹ ਹੈ ਮੈਟ ਗਾਲਾ ਕਾਰਡ ਬ్రో। ਇਹ ਹੈਗਾ ਡੈਂਡਿਜ਼ਮ ਇਹਨਾਂ ਦਾ ਥੀਮ ਹੈ। ਉਹ ਤੁਹਾਡੀ ਭੈਣ ਨੂੰ ਆ ਕੀ ਨਿਕਲਿਆ ਵਿੱਚੋਂ? ਹਾਂਜੀ, ਇਹ ਜ਼ਰੂਰੀ ਨੋਟ ਆ ਲਓ ਜੀ। ਇਹ ਤੇ ਲਿਖਿਆ ਜੀ, "The use of the cell phone and the recording of the device and the prohibited in the evening." ਇਹ ਕਹਿੰਦੇ ਆਪਦੇ ਆਪਦੇ ਫੋਨ ਕੱਢ ਕੇ ਉੱਥੇ ਰੀਲਾਂ ਨਾ ਬਣਾਉਣ ਲੱਗ ਪਿਓ। ਤੇਰੇ ਵਿਆਹ ਦਾ ਕਾਰਡ ਪੜ੍ਹ ਕੇ ਤਾਂ ਐਵੇਂ ਹੀ ਦਿਲ ਭਰ ਆਇਆ ਨਹੀਂ। ਸੋਹਣੀਏ, ਅਸੀਂ ਵਿਆਹ ਦੇ ਕਾਰਡ ਹੁਣ ਨਹੀਂ ਫੜਦੇ, ਸਾਨੂੰ ਆ ਗਿਆ ਮੈਟ ਗਾਲਾ ਦਾ ਕਾਰਡ। ਓਏ ਹੋਏ, ਹੁਣ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ। ਓਏ ਹੋਏ ਹੋਏ, ਹਾਏ ਮੈਂ ਮਰ ਜਾ। ਕੋ ਚੇਅਰ ਤੇ ਬੈਠਾ ਏਸੈਪ ਰੌਕੀ ਤੇ ਉਹਦੇ ਉੱਤੇ ਬੈਠਾ ਫਰੈਲ ਵਿਲੀਅਮ। ਬੱਲੇ ਬੱਲੇ, ਜਿਹੜੀ ਵੱਡੀ ਸਾਰੀ ਚੇਅਰ ਆ, ਆਨਰੇਬਲ ਚੇਅਰ, ਉੱਤੇ ਲੈਬਰੋਨ ਜੇਮਸ ਬੈਠਾ, ਉਹਦਾ ਕੱਦ ਬਹੁਤ ਬੜਾ ਬਾਈ। ਬੈਠੋ ਮਹਾਰਾਜ, ਕੁਰਸੀ ਕੌਣ ਛੱਡਦਾ? ਤੇ ਅੰਨਾ ਵਿੰਟੂਰ ਜੀ ਜਿਹੜੇ ਆ, ਉਹ ਵੀ ਬੈਠੇ ਨੇ। ਬੱਲੇ ਬੱਲੇ ਜੀ, ਨਹੀਂ ਅੰਨਾ ਮੰਟੂਰੇ ਜਿਹਨੇ ਸਾਨੂੰ ਬੁਲਾਇਆ ਇੱਥੇ। ਅੱਗੇ ਲਿਖਿਆ ਕਿ ਇਹ ਨਿਯੋਤਾ ਸਿਰਫ ਇੱਕ ਵਿਅਕਤੀ ਲਈ ਹੈ। ਅੱਛਾ ਅੱਛਾ, ਪਰ ਪਰਸਨ ਪਰ ਪਲੇਟ ਵਾਲਾ ਹਿਸਾਬ ਆ, ਨਹੀਂ ਮੈਂ ਤੁਹਾਨੂੰ ਲੈ ਜਾਣਾ ਸੀ। ਕੋਈ ਗਾਹ ਨੂੰ ਸਹੀ। So Monday the fifth of the May at the half of the after of the five o'clock. So suggest ਵੀ ਮੈਂ ਕਿੱਦਾਂ ਦਾ ਕੋਟ ਪਾ ਕੇ ਜਾਵਾਂ ਤੇ ਟੌਰ ਕੱਢ ਕੇ ਜਾਵਾਂ, ਪਤਾ ਲੱਗੇ ਪੰਜਾਬੀ ਆ ਗਏ ਓਏ।